ਇਹ ਸਰਕਾਰ ਸਾਡੇ ਨਾਲ ਬੜਾ ਤੱਕਾ ਕਰ ਰਹੀ ਏ ਇੱਕ ਖਨੌਰੀ ਬਾਰਡਰ ਦੇ ਉੱਤੇ ਅਸੀਂ ਆਪਣਾ ਸ਼ਾਂਤੀਪੂਰਨ ਤੇ ਆਪਣਾ ਉਹ ਕਰ ਰਹੇ ਸੀ ਇਹ ਸਰਕਾਰ ਨੇ ਆ ਕੇ ਉੱਥੇ ਸਾਡੇ 25 30 ਦਾ ਟਰੈਕਟਰ ਭੰਨੇ ਬੇਅੰਤ ਗੋਲੀਆਂ ਛੱਡੀਆਂ ਇਹ ਸਾਡੇ ਬੱਚੇ ਦੇ ਆਣ ਕੇ ਇੱਕ ਗੋਲੀ ਸਿਰ ਤੇ ਮਾਰੀ ਇਹਨਾਂ ਦੀ ਡੈਥ ਹੋ ਗਈ ਕਈ ਜ਼ਖਮੀ ਹੋ ਗਏ ਇਸ ਕਰਕੇ ਇਹਨਾਂ ਦਾ ਇੱਥੇ ਲਿਆਏ ਇੱਥੇ ਇਹਨਾਂ ਦੀ ਸਾਨੂੰ ਇਨਸਾਫ ਨਹੀਂ ਕੋਈ ਮਿਲਿਆ ਜਿੰਨਾ ਚਿਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਡਟ ਕੇ ਬੈਠਾਂਗੇ ਇੱਥੇ ਉਹਨਾਂ ਦੀ ਡੈੱਡ ਬੋਡੀ ਇੱਥੇ ਹੀ ਪਈ ਹੈ ਡੈੱਡ ਬੋਡੀ ਇੱਥੇ ਹੋਣ ਕਰਕੇ ਸਾਨੂੰ ਇੱਥੇ ਆਉਣਾ ਪਿਆ ਦੁਆਰੇ ਫੇਰ ਨਹੀਂ ਸਾਨੂੰ ਕੋਈ ਸਰਕਾਰ ਦੀ ਵੀ ਨੀਤੀਆਂ ਦੇ ਪਰੋਸਤਾ ਨਹੀਂ ਰਿਹਾ ਵੀ ਅਸੀਂ ਇੱਥੇ ਆਏ ਫਿਰ ਅਸੀਂ ਇੱਥੇ ਡਟ ਕੇ ਬੈਠਾਂਗੇ ਇੰਨਾ ਬੋਡੀ ਇੱਥੇ ਉਹਨਾਂ ਦੀ ਪ੍ਰਧਾਨ ਜੀ ਗੱਲ ਕਰੀਏ ਜੇ ਡਟ ਕੇ ਦੀ ਗੱਲ ਆਂਦੀ ਹੈ ਕੀ ਕੋਈ ਮੋਰਚੇ ਦੀ ਰੂਪ ਲਏਗਾ ਗਿਆਨ ਦਾ ਡੈਮ ਚ ਰਚਿੰਦਰਾ ਚ ਕਿ ਨਹੀਂ ਜੀ ਇਹ ਮੋਰਚਾ ਤਾਂ ਚੱਲੇ ਰਹੀ ਹੈ ਮੋਰਚਾ ਤਾਂ ਦੇਖੋ ਸਾਡਾ ਡਟ ਕੇ ਬੈਠਿਆ ਦੋ ਇਧਰ ਬਾਰਡਰਾਂ ਦੇ ਹੁਣ ਤੁਸੀਂ ਮੇਰੀ ਵੀਡੀਓ ਇੱਥੇ ਰੋ ਹਾਂਜੀ ਹਾਂਜੀ ਅਸੀਂ ਸਾਨੂੰ ਹੁਕਮ ਹੋਇਆ ਸਾਡੀ ਜਥੇਬੰਦੀ ਦਾ ਵੀ ਉੱਥੇ ਜਾਓ ਵੀ ਉੱਥੇ ਆਪਾਂ ਨੂੰ ਬੈਠਣਾ ਪੈਣਾ ਵੀ ਅਸੀਂ ਬੈਠਾਂਗੇ ਕਿਉਂਕਿ ਕੋਈ ਕਾਰਨ ਦੱਸਿਆ ਗਿਆ ਜੀ ਕਿ ਕਿਸ ਕਾਰਨ ਤੁਹਾਨੂੰ ਉਰੇ ਬੈਠਣਾ ਪੈ ਗਿਆ ਜੀ ਕਾਰਨ ਤਾਂ ਇਹੀ ਹੈ ਦੇਖੋ ਸਾਡੇ ਬੱਚੇ ਦੀ ਹਲਾਸ ਹੋਈ ਹੈ ਇੱਥੇ ਅਸੀਂ ਇੱਥੇ ਸਾਢ ਨਹੀਂ ਸਕਦੇ ਹਿੰਗੇ ਕੁਝ ਟਾਈਮ ਕੁਝ ਵੀ ਹੋ ਸਕਦਾ ਜਦੋਂ ਕੋਈ ਵੀ ਹੈ ਆਪਾਂ ਆਪਣੇ ਬੰਦੇ ਦੀ ਡੈਥ ਹੋ ਜਾਂਦੀ ਹੈ ਆਪਾਂ ਨੂੰ ਬਹਿਣਾ ਤਾਂ ਪੈਂਦਾ ਉੱਥੇ ਅਸੀਂ ਬੈਠਾਂਗੇ ਇੱਥੇ ਕੋਈ ਜੱਥੇਬੰਦੀ ਨੂੰ ਕੋਈ ਸ਼ੰਕਾ ਹੋਈ ਹੈ ਨਹੀਂ ਸ਼ੰਕਾ ਤਾਂ ਕੋਈ ਨਹੀਂ ਹੈ ਸ਼ੰਕਾ ਦਾ ਚਲੋ ਇਹ ਬੱਚਾ ਮਰਤਕ ਹੈ ਸਾਡਾ ਇੰਨਾ ਸਾਨੂੰ ਕੋਈ ਇਨਸਾਫ ਨਹੀਂ ਮਿਲੇਗਾ ਅਸੀਂ ਇੱਥੇ ਬੈਠਾਂਗੇ ਗੱਲ ਕਰੀਏ ਪ੍ਰਧਾਨ ਜੀ ਇਨਸਾਫ ਦੀ ਕਿਸ ਤਰ੍ਹਾਂ ਦਾ ਇਨਸਾਫ ਚਾਹੀਦਾ ਇਨਸਾਫ ਤਾਂ ਹੀ ਹੈ ਸਾਡੀ ਤਾਂ ਇਹੀ ਮੰਗ ਹੈ ਵੀ ਜਿਸ ਨੇ ਵੀ ਇਹ ਗੋਲੀਆਂ ਛੱਡੀਆਂ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਐਫ ਆਰ ਦਰਜ ਹੋਣੀ ਚਾਹੀਦੀ ਹੈ ਉਹਨਾਂ ਨੂੰ ਜੇਲ੍ਹ ਦੇ ਵਿੱਚ ਇਤਨਾ ਨਹੀਂ ਡੱਕਣਗੇ ਇਤਨਾ ਸੀ ਇਨਸਾਫ਼ ਨੂੰ ਕੋਈ ਨਹੀਂ ਮਿਲੇਗਾ